ਸਿਆਸਤ ਵਿੱਚ ਉਥਲ-ਪੁਥਲ ਹੋ ਰਿਹਾ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਵਿੱਚ। ਬਾਬਾ ਗੁਰਿੰਦਰ ਸਿੰਘ ਡੇਰਾ ਬਿਆਸ, ਜੋ ਰਾਧਾ ਸੁਆਮੀ ਇੱਕ ਸੰਸਥਾ ਹੈ, ਉਹਨਾਂ ਨੇ ਮੀਟਿੰਗ ਕੀਤੀ ਸੀ ਕੱਲ੍ਹ ਭਾਈ ਗਿਆਨੀ ਹਰਪ੍ਰੀਤ ਸਿੰਘ ਨਾਲ, ਜਥੇਦਾਰ ਸਾਹਿਬ ਨਾਲ। ਹੁਣ ਕਿਆਸ ਰਾਈਆਂ ਵੀ ਇਹ ਹੈ ਤੇ ਸੂਤਰਾਂ ਦੇ ਹਵਾਲੇ ਤੋਂ ਵੀ ਪਤਾ ਲੱਗਿਆ ਕਿ ਸੁਖਬੀਰ ਬਾਦਲ ਸਰਵਾਈਵ ਨਹੀਂ ਕਰ ਰਿਹਾ ਅਕਾਲੀ ਦਲ ਦੇ ਵਿੱਚ। ਉਹਦੇ ਵਾਸਤੇ ਬੜੀ ਔਖੀ ਘੜੀ ਹੈ। ਲੋਕਾਂ ਨੇ ਜਮਾਂ ਹੀ ਜ਼ੀਰੋ ਕਰਤਾ, ਮਤਲਬ ਗ੍ਰਾਫ ਹੈ ਜਿਹੜਾ ਜ਼ੀਰੋ ਤੇ ਚਲਾ ਗਿਆ। ਤੇ ਆਹ ਇੱਕ ਜਥੇਦਾਰਾਂ ਵਾਲਾ ਵਿਵਾਦ ਨਵਾਂ ਪੈ ਗਿਆ, ਇੱਕ ਵਲਟੋਹੇ ਵਾਲਾ ਵਿਵਾਦ ਨਵਾਂ ਪੈ ਗਿਆ, ਗਾਂਹ ਉਹ ਆਡੀਓ ਵੀਡੀਓ ਦਾ ਨਵਾਂ ਰੌਲਾ ਪੈ ਗਿਆ, ਜਿੱਥੇ ਉਹ ਕਹਿੰਦੇ ਅਸੀਂ ਮੋਦੀ ਕੋਲੇ ਜਾਂਦੇ ਆ, ਇਹਦੇ ਕੋਲੇ ਜਾਂਦੇ ਆ। ਤਾਂ ਅਕਾਲੀ ਦਲ ਵੀ ਜ਼ੀਰੋ ਹੋ ਗਿਆ ਤੇ ਸੁਖਬੀਰ ਬਾਦਲ ਨੂੰ ਵੀ ਲੋਕ ਲਾਈਕ ਨਹੀਂ ਕਰਦੇ, ਤੇ ਇੱਕ ਜਥੇਦਾਰਾਂ ਵੱਲੋਂ ਜਿਹੜੀ ਤਨਖਾਹ ਲਾਈ ਗਈ ਅਕਾਲ ਤਖਤ ਸਾਹਿਬ ਵੱਲੋਂ, ਉਹਨਾਂ ਦਾ ਵੀ ਲੋਕਾਂ ਦੇ ਮਨ ਤੇ ਡੂੰਘੀ ਸੱਟ ਵੱਜੀ ਹੈ। ਹੁਣ ਜਿਹੜਾ ਬਿਕਰਮਜੀਤ ਮਜੀਠੀਆ ਹੈ, ਇਹਨਾਂ ਦੀ ਧਰਮ ਪਤਨੀ ਹੈ ਬੀਬੀ ਗੁਨੀਬ ਕੌਰ, ਬੜੀ ਸ਼ਰੀਫ ਔਰਤ ਹੈ। ਉਹਦੀ ਰਿਸ਼ਤੇਦਾਰੀ ਆ ਬਾਬਾ ਜੀ ਦੇ ਨਾਲ, ਗੁਰਿੰਦਰ ਸਿੰਘ ਜੀ ਨਾਲ ਨੇੜੇ ਦੀ, ਤੇ ਉਦੇਸ਼ ਪ੍ਰਤਾਪ ਕੈਰੋਂ ਦੀ ਪਤਨੀ ਦੀ ਭਾਣਜੀ ਵੀ ਹੈ। ਤੇ ਹੁਣ ਡੇਰੇ ਦੇ ਜਿਹੜੇ ਮੁਖੀ ਆ ਬਾਬਾ ਜੀ, ਉਹ ਸ਼ਾਂਤੀ ਮੰਗਦੇ ਆ ਤੇ ਕਹੇ ਅੱਗੇ ਉਹਨਾਂ ਦੇ ਇੱਕ ਜਿਹੜਾ ਹੈਗਾ ਇਹ ਗੱਲ ਸਾਹਮਣੇ ਆਈ ਹੈ ਕਿ ਬਿਕਰਮਜੀਤ ਮਜੀਠੀਏ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸਥਾਪਿਤ ਕਰਨ ਦੀ ਜ਼ਿੰਮੇਵਾਰੀ ਲਾਈ ਹੈ। ਉਹਨਾਂ ਨੇ ਸੁਖਬੀਰ ਨੂੰ ਕਿਹਾ ਹੈ ਕਿ ਵੀ ਜਿਹੜਾ ਹੈਗਾ ਬਿਕਰਮਜੀਤ ਮਜੀਠੀਏ ਨੂੰ ਬਣਾਇਆ ਜਾਵੇ, ਅਕਾਲੀ ਦਲ ਸਰਵਾਈਵ ਕਰ ਜਾਊਗਾ। ਕਿਉਂਕਿ ਇੱਕ ਹੋਰ ਗੱਲ ਹੈ ਨਵੀਂ ਕਿ ਬਿਕਰਮਜੀਤ ਮਜੀਠੀਆ ਜਥੇਦਾਰਾਂ ਦੇ ਮਾਮਲੇ 'ਚ ਕਿਸੇ ਨੂੰ ਗਲਤ ਨਹੀਂ ਬੋਲਿਆ, ਨਾ ਸੁਖਬੀਰ ਪ੍ਰਤੀ ਬੋਲਿਆ, ਨਾ ਜਥੇਦਾਰਾਂ ਨੂੰ ਬੋਲਿਆ, ਨਾ ਵਲਟੋਹੇ ਨੂੰ ਬੋਲਿਆ, ਨਾ ਕੋਈ ਹੋਰ ਰਿਸ਼ਤੇਦਾਰ ਨੂੰ ਬੋਲਿਆ, ਜੋ ਇਸ ਅਕਾਲੀ ਦਲ 'ਚ ਸੁਖਬੀਰ ਦੇ ਰਿਸ਼ਤੇਦਾਰ ਹੈ। ਪਿੱਛੇ ਜਿਹੜਾ ਹੈਗਾ ਕੈਰੋਂ ਪਰਿਵਾਰ ਦਾ ਚੱਲਿਆ ਸੀ, ਉਹਨਾਂ ਨੂੰ ਪਾਰਟੀ ਚੋਂ ਕੱਢਤਾ ਸੀ। ਉਹਦਾ ਸਾਰੇ ਬੰਦਿਆਂ ਨਾਲ ਸੈਟਿੰਗ ਹੈਗੀ ਆ, ਜੋ ਬਾਗੀ ਦਾਗੀ ਆ ਉਹਨਾਂ ਨਾਲ ਵੀ ਮਜੀਠੀਏ ਦੀ ਗੱਲਬਾਤ ਹੈਗੀ ਹੈ। ਬਾਕੀ ਮਜੀਠੀਏ ਦੇ ਪਰਚੇ ਦਰਜ ਹੋ ਗਏ ਸੀ, ਉਹ ਫੇਰ ਵੀ ਉਸੇ ਭਾਸ਼ਾ ਦੇ ਵਿੱਚ ਉਹ ਵਧੀਆ ਆਵਾਜ਼ ਦੇ ਵਿੱਚ ਆਪਦੀ ਗੱਲ ਕਰਦਾ ਕਿ ਕੋਈ ਨਹੀਂ, ਪਰਚੇ ਤਾਂ ਕਹਿੰਦਾ ਮਰਦਾਂ ਤੇ ਹੁੰਦੇ ਆ, ਨਜਿੱਠਾਂਗੇ ਤੇ ਜਿਹੜਾ ਸਾਬਤ ਕਰਾਂਗੇ, ਕੋਈ ਅਸੀਂ ਚਿੱਟਾ ਨਹੀਂ ਵੇਚਿਆ, ਕੋਈ ਗੋਲੀਆਂ ਨਹੀਂ ਵੇਚੀਆਂ। ਉਹ ਅੰਡਰ ਟਰਾਇਲ ਹੈ, ਜੇਲ੍ਹ ਵੀ ਕੱਟ ਕੇ ਆਇਆ, ਪਰ ਉਹਦੇ ਕੋਈ ਮਨ ਤੇ ਅਸਰ ਨਹੀਂ ਹੋਇਆ। ਉਹ ਕਹਿੰਦਾ ਮੈਂ ਸੱਚਾ ਹੈ, ਸੱਚ ਨੂੰ ਸਾਬਤ ਕਰੂੰਗਾ। ਇਸ ਕਰਕੇ ਵੀ ਉਹਨੂੰ ਜਿਹੜੇ ਕੁਝ ਲੀਡਰ ਹੈ ਅਕਾਲੀ ਦਲ ਦੇ, ਉਹ ਲਾਈਕ ਕਰਦੇ ਆ। ਸੁਖਬੀਰ ਤੋਂ ਦੂਰ ਹੋ ਗਏ। ਜੇ ਹੁਣ ਬੀਬੀ ਜਗੀਰ ਕੌਰ ਦੀ ਗੱਲ ਕਰੀਏ, ਉਹ ਬਿਕਰਮ ਮਜੀਠੀਏ ਦੀ ਕਹਿੰਦੇ ਗੱਲ ਸੁਣਦੀ ਹੈ।
ਧਾਮੀ ਵੀ ਨਹੀਂ ਉਲਟਾਉਂਦਾ। ਔਰ ਹੋਰ ਆ ਜਿਹੜੇ ਰੱਖੜੇ ਵਰਗੇ ਆ ਜਾਂ ਹੋਰ ਜਿੰਨੇ ਵੀ ਲੀਡਰ ਨੇ, ਉਹ ਢੀਂਡਸਾ ਪਰਿਵਾਰ ਆ ਜਿਵੇਂ, ਉਹ ਇਕੱਠੇ ਕਰ ਸਕਦਾ। ਤਾਂ ਜਿਹੜੀ ਕੱਲ੍ਹ ਮੀਟਿੰਗ ਹੋਈ ਆ ਕਿ ਡੇਰਾ ਮੁਖੀ ਨੇ ਕਿਹਾ ਵੀ ਦੇਖੋ, ਸਿੱਖ ਧਰਮ ਜਿਹੜਾ ਬੜਾ ਉੱਚਾ ਹੈ, ਇਹਦੇ ਵਿੱਚ ਜਿਹੜਾ ਹੈਗਾ ਵਾਦ ਵਿਵਾਦ ਨਹੀਂ ਪੈਣਾ ਚਾਹੀਦਾ ਤੇ ਜਿਹੜਾ ਹੈਗਾ ਵੀ ਮਤਲਬ ਇਸ ਤਰ੍ਹਾਂ ਨਾਲ ਤਾਂ ਸਿੱਖ ਧਰਮ ਦਾ ਨੁਕਸਾਨ ਹੁੰਦਾ ਔਰ ਨਾਲੇ ਜਿਹੜਾ ਹੈਗਾ ਅਕਾਲੀ ਦਲ ਦਾ ਨੁਕਸਾਨ ਹੋਇਆ ਵੀ ਹੈ ਤੇ ਹੋਰ ਹੋ ਜਾਊਗਾ, ਕਿਉਂਕਿ ਆਪਾਂ ਕਹਿੰਦੇ ਜ਼ੀਰੋ ਹੋ ਗਿਆ, ਇੱਕ ਮਹਾ ਜ਼ੀਰੋ ਹੋ ਗਿਆ, ਉਹ ਲੋਕ ਜਮੇ ਨਹੀਂ ਚਾਹੁੰਦੇ। ਜਿਵੇਂ ਕੋਈ ਬੰਦਾ ਡਿੱਗ ਪੈਂਦਾ ਹੈ ਤਾਂ ਕੁਝ ਲੋਕ ਚੱਕਦੇ ਆ, ਕੁਝ ਚੱਕਣੋਂ ਹਟ ਜਾਂਦੇ ਆ, ਤੇ ਉਹਦੀ ਕਈ ਵਾਰੀ ਹਾਲਤ ਇਦਾਂ ਹੀ ਮਾੜੀ ਹੁੰਦੀ, ਚੱਕਣਾ ਤਾਂ ਕੀ, ਉਹਦੇ ਠੇਡੇ ਮਾਰ ਕੇ ਜਾਂਦੇ ਆ। ਇਹ ਹਾਲਤ ਹੋਈ ਪਈ ਅਕਾਲੀ ਦਲ ਦੀ। ਇਸ ਕਰਕੇ ਜਿਹੜਾ ਹੈਗਾ ਸੁਖਬੀਰ ਬਾਦਲ ਨੂੰ ਵੀ ਕਿਹਾ ਗਿਆ ਕਿ ਬਿਕਰਮਜੀਤ ਮਜੀਠੀਆ ਨੂੰ ਪ੍ਰਧਾਨ ਬਣਾਇਆ ਜਾਵੇ ਤੇ ਅਕਾਲੀ ਦਲ ਸਰਵਾਈਵ ਹੋ ਸਕਦਾ ਹੈ, ਕਿਉਂਕਿ ਜਥੇਦਾਰਾਂ ਨੇ ਵੀ ਕਿਹਾ ਸੀ ਵੀ ਜਿਹੜੇ ਬਾਗੀ ਦਾਗੀ ਆ ਜਾਂ ਹੋਰ ਹੈ, ਇਹ ਸਾਰੇ ਇਕੱਠੇ ਹੋਵੋ। ਇਸ ਕਰਕੇ ਜਿਹੜਾ ਹੈਗਾ ਡੇਰਾ ਮੁਖੀ ਦੀ ਮੀਟਿੰਗ ਹੋਈ ਸੀ ਕਿ ਭਾਈ ਜਿਹੜਾ ਹੈਗਾ ਤੁਸੀਂ ਲੜਾਈ ਝਗੜਿਆਂ ਨੂੰ ਬੰਦ ਕਰੋ। ਹੁਣ ਅੱਗੇ ਹਰਪ੍ਰੀਤ ਸਿੰਘ ਕੀ ਕਹਿੰਦਾ, ਕਿਸ ਪਰਪਸ ਤੇ ਮੀਟਿੰਗ ਕੀਤੀ ਉਹਨਾਂ ਨੇ, ਪਰ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ, ਸਮੇਂ ਦੇ ਵਿੱਚ ਇਹ ਸਾਬਤ ਹੋਵੇਗਾ ਕਿ ਬਿਕਰਮਜੀਤ ਮਜੀਠੀਆ ਨੂੰ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਜਾ ਸਕਦਾ ਹੈ। ਤੇ ਸੁਖਬੀਰ ਬਾਦਲ ਲਈ ਚਿੰਤਾ ਖੜ੍ਹੀ ਹੋਊਗੀ, ਸੁਖਬੀਰ ਬਾਦਲ ਲਈ ਮੁਸੀਬਤ ਖੜ੍ਹੀ ਹੋਊਗੀ ਕਿ ਜੇ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਤੋਂ ਹਟਾਇਆ ਜਾਂਦਾ ਹੈ ਤਾਂ ਮਤਲਬ ਜੇ ਮਜੀਠੀਆ ਨੂੰ ਬਣਾਇਆ ਜਾਂਦਾ, ਜੇ 2027 ਨਹੀਂ, 27 ਤੋਂ ਅੱਗੇ 32 ਦੇ ਵਿੱਚ ਵੀ ਜੇ ਅਕਾਲੀ ਦਲ ਦੀ ਸਰਕਾਰ ਬਣਦੀ ਹੈ ਤਾਂ ਫਿਰ ਉੱਥੇ ਜਾਂ ਤਾਂ ਬੀਬੀ ਹਰਸਿਮਰਤ ਕੌਰ ਬਾਦਲ ਸੀਐਮ ਦੀ ਦਾਅਵੇਦਾਰ ਹੋਵੇਗੀ ਜਾਂ ਫਿਰ ਬਿਕਰਮਜੀਤ ਮਜੀਠੀਆ, ਪਰ ਉੱਥੇ ਸੁਖਬੀਰ ਬਾਦਲ ਦੀ ਫਿਰ ਪੁੱਛ ਗਿੱਛ ਨਹੀਂ ਰਹਿਣੀ। ਇਸ ਕਰਕੇ ਉਹਦੇ ਵਾਸਤੇ ਇੱਕ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਹੁਣ ਸੁਖਬੀਰ ਬਾਦਲ ਮੰਨ ਪਾਉਂਦਾ ਹੈ, ਨਾ ਪਾਉਂਦਾ, ਇਹ ਆਉਣ ਵਾਲਾ ਸਮਾਂ ਦੱਸੂਗਾ। ਪਰ ਬਾਬਾ ਜਿਹੜਾ ਉਹਦੇ ਵਿੱਚ ਤੋੜ ਦਾ ਕੰਮ, ਇੱਕ ਪੇਚ ਦਾ ਕੰਮ ਕਰ ਰਿਹਾ ਹੈ ਕਿ ਇਹਨਾਂ ਦੀ ਜਿਹੜੀ ਲੜਾਈ ਹੈ ਜਥੇਦਾਰਾਂ ਦੀ ਤੇ ਅਕਾਲੀ ਦਲ ਦੀ ਤੇ ਮਜੀਠੀਏ ਦੀ ਤੇ, ਸੌਰੀ, ਮਜੀਠੀਏ ਦੀ ਨਹੀਂ, ਸੁਖਬੀਰ ਬਾਦਲ ਦੀ, ਵਿਰਸਾ ਵਲਟੋਹਾ ਦੀ, ਤਾਂ ਇਹਨੂੰ ਸ਼ਾਂਤ ਕੀਤਾ ਜਾਵੇ। ਤੇ ਬਿਕਰਮਜੀਤ ਮਜੀਠੀਆ ਜਿਹੜਾ ਉਹ ਬਾਗੀਆਂ ਤੇ ਦਾਗੀਆਂ ਦੇ ਖਿਲਾਫ ਵੀ ਕਦੇ ਬੋਲਿਆ ਨਹੀਂ, ਇਹ ਉਹਦਾ ਵਡੱਪਣ ਹੈ। ਤੇ ਨਾ ਹੀ ਉਹ ਜਥੇਦਾਰਾਂ ਦੇ ਖਿਲਾਫ ਬੋਲਿਆ, ਇਹ ਵੀ ਉਹਦਾ ਵਡੱਪਣ ਹੈ। ਹਾਂ, ਗੋਲੀ ਚੱਲੀ ਤੋਂ ਬਾਅਦ ਸੀਪੀ ਦੇ ਖਿਲਾਫ ਜ਼ਰੂਰ ਬੋਲਿਆ, ਬੜਾ ਗਰਮ ਬੋਲਿਆ, ਪਰ ਪਾਰਟੀ ਪ੍ਰਤੀ ਉਹਦੀ ਕਿਸੇ ਤੇ ਉਹਨੇ ਇਲਜ਼ਾਮ ਨਹੀਂ ਲਾਏ, ਕਿਸੇ ਦੇ ਖਿਲਾਫ ਨਹੀਂ ਬੋਲਿਆ। ਇਹ ਉਹਦਾ ਬਹੁਤ ਵੱਡਾ ਵਡੱਪਣ ਹੈ। ਇਸ ਕਰਕੇ ਜਿਹੜਾ ਬਿਕਰਮਜੀਤ ਮਜੀਠੀਆ ਉਹਨੂੰ ਪ੍ਰਧਾਨ ਬਣਾਇਆ ਜਾ ਸਕਦਾ ਹੈ, ਪਰ ਬਾਦਲ ਪਰਿਵਾਰ ਲਈ ਜਿਹੜਾ ਹੈਗਾ ਚਿੰਤਾ ਦਾ ਵਿਸ਼ਾ। ਇਹ ਨਵੀਂ ਅਪਡੇਟ ਹੈ। ਸੋ ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।